ਹਾਂ ਜੀ 26 ਦੇ 27 ਦੀ ਦਰਮਿਆਨੀ ਰਾਤ ਨੂੰ ਜੀ 26 27 ਦਸੰਬਰ ਦੀ ਦਰਮਿਆਨੀ ਰਾਤ ਨੂੰ ਜਿਹੜਾ ਅਕਾਸ਼ਦੀਪ ਸਿੰਘ ਨਾਮ ਦਾ ਮੁੰਡਾ ਜਿਹੜਾ ਢਿਲਵਾ ਗੁਰਦਾਸਪੁਰ ਦਾ ਰਹਿਣ ਵਾਲਾ ਸੀਗਾ ਉਹਨੂੰ ਉਹਦਾ ਪਟਿਆਲਾ ਚੌਂਕ ਦੇ ਨੇੜੇ ਕਤਲ ਕਰ ਦਿੱਤਾ ਸੀ ਤੇ ਨਾਲ ਉਹਦੇ ਇੱਕ ਰਾਜਵਿੰਦਰ ਜਿਹੜਾ ਉਹਦਾ ਇੱਕ ਫਰੈਂਡ ਸੀਗਾ ਉਹ ਸੀ ਉਹਦਾ ਰੀਜ਼ਨ ਇਹ ਸੀ ਇਹ ਦੋਨੋਂ ਜਾਣੇ ਇੱਥੇ ਲਿਕਰ ਸਟੋਰ ਤੇ ਸ਼ਰਾਬ ਲੈਣ ਲਈ ਗਏ ਸੀਗੇ ਉੱਥੇ ਇਹਨਾਂ ਦੀ ਕਿਸੇ ਕਰੋਂ ਲੈ ਕੇ ਇੱਕ ਹੰਨੀ ਨਾਮ ਦੇ ਮੁੰਡੇ ਨਾਲ ਬਹਿਸ ਹੋ ਗਈ ਉਸ ਤੋਂ ਅੱਗੇ ਉਹਨੇ ਆਪਣੇ ਫਰੈਂਡਸ ਬੁਲਾ ਲਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਮੁੰਡੇ ਨੂੰ ਜਿਹੜੇ ਦੋਨਾਂ ਨੂੰ ਜ਼ਖਮੀ ਕਾਫੀ ਜ਼ਖਮੀ ਹੋਏ ਸੀ ਦੋਨੇ ਆਕਾਸ਼ਦੀਪ ਤੇ ਰਾਜਵੰਦਰ ਜਿਹੜਾ ਆਕਾਸ਼ਦੀਪ ਸੀਗਾ ਇਹਨਾਂ ਦੌਰਾਨ ਜਿਹੜਾ ਇਲਾਜ ਦਮ ਤੋੜਦਾ ਸੀਗਾ ਤਾਂ ਉਸ ਦੇ ਸਬੰਧ ਵਿੱਚ ਅਸੀਂ 572 ਨੰਬਰ ਮਕਦਮਾ ਐਟਾ ਥਾਣਾ ਜੀਰਕਪੁਰ ਤੇ ਦਰਜ ਕੀਤਾ ਸੀਗਾ ਤੇ ਉਸੇ ਦੀ ਤਫਦੀਦ ਦੇ ਸਬੰਧ ਦੇ ਵਿੱਚ ਜਿਹੜਾ ਇਹਨਾਂ ਕਤਲ ਦੀ ਜਿਹੜੀ ਗੁੱਥੀ ਨੂੰ ਸੌਜਦਾ ਹੁੰਦੇ ਹੋਏ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਮ ਨੇ ਸਿਮਰਜੀਤ ਏਲੀਅਸ ਸਿਮਾ ਹਣੀ ਤੇ ਰੋਸ਼ਨ ਕੁਮਾਰ ਇਸਲਾਮ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਗਾ ਇਸ ਤੋਂ ਇਲਾਵਾ ਅਸੀਂ ਇੱਕ ਹੋਰ ਜਿਹੜਾ ਇਹਨਾਂ ਇਹਦਾ ਛੋਟਾ ਨਾਮ ਰਾਜੂ ਆ ਉਹ ਅਸੀਂ ਆਇਡੈਂਟੀਫਾਈ ਕਰ ਲਿਆ ਬਟ ਹੀ ਇਜ਼ ਏਟ ਟੂ ਬੀ ਅਰੈਸਟਡ ਤੇ ਇਹਦੀ ਅਗੇ ਤਫਤੀਸ਼ ਚੱਲ ਰਹੀ ਹੈ ਅੱਗੇ ਜਿਵੇਂ ਜਿਵੇਂ ਕੋਈ ਸਾਨੂੰ ਕੋਲ ਅਪਡੇਟ ਸੁਣਾਉਗੀ ਤਾਂ ਤੁਹਾਨੂੰ ਅਸੀਂ ਅਪਡੇਟ ਕਰ ਦੇਵਾਂਗੇ ਅਕੋਰਡਿੰਗਲੀ ਤੁਸੀਂ ਪੰਜਾਬੀ ਦਾ ਪਰਵਾਹ ਸਰ ਇਹਨਾਂ ਤੋਂ ਕੁਝ ਹਾਂਜੀ ਜਿਹੜਾ ਇਹ ਸਿਮੂ ਸੀਗਾ ਇਹਨੇ ਉਹਦੇ ਮਲਟੀਪਲ ਸਟੈਪਸ ਕੀਤੇ ਸੀਗੇ ਤੇ ਇਹਦੇ ਤੋਂ ਜਿਹੜਾ ਜਿਹੜਾ ਮਰਡਰ ਵੈਪਨ ਸੀਗਾ ਜਿਹੜਾ ਚਾਕੂ ਉਹ ਅਸੀਂ ਰਿਕਵਰ ਕਰ ਲਿਆ ਜੀ ਨਹੀਂ ਸਰ ਇਹਨਾਂ ਦੀ ਕੋਈ ਪ੍ਰਾਣੀ ਕ੍ਰਿਮੀਨਲ ਹਿਸਟਰੀ ਤੇਨਾਂ ਦੀ ਕੋਈ ਕੀ ਹਾਂਜੀ ਜਿਹੜਾ ਜਿਹੜਾ ਹਣੀ ਹੈ ਜੀ ਇਦੇ ਤੇ ਪਹਿਲਾਂ ਇੱਕ ਮੁਕੱਦਮਾ ਸਾਡੇ ਜਿਹੜਾ ਜ਼ਿਰਖਪੁਰ ਦਾ ਹੀ ਮੁਕੱਦਮਾ ਦਰਸੀਗਾ 330 ਨੰਬਰ 24 ਦਈ ਇਹਦੇ ਵਿੱਚ ਇਹਨਾਂ ਨੇ ਇੱਕ ਹੋਟਲ ਮਾਲਕ ਤੋਂ ਫਰੋਤੀ ਵਗੈਰਾ ਮੰਗੀ ਸੀ ਤੇ ਉਹਦੀ ਕੁੱਟਮਾਰ ਵਗੈਰਾ ਕੀਤੀ ਸੀ ਉਹਦੇ ਸਬੰਧ ਦੇ ਵਿੱਚ ਇਹ ਪਹਿਲਾਂ ਵੀ ਇਹ ਜਿਹੜਾ ਸਾਡਾ ਦੋਸ਼ੀ ਆ ਜ਼ਿਰਖਪੁਰਾਣੇ ਦਾ ਹਾਂਜੀ ਜਿਹੜਾ ਜਿਹੜਾ ਹਣੀ ਹੈ ਜੀ ਇਹਦੇ ਤੇ ਪਹਿਲਾਂ ਇੱਕ ਮੁਕੱਦਮਾ ਸਾਡੇ ਜਿਹੜਾ ਜ਼ਿਰਖਪੁਰ ਦਾ ਹੀ ਮੁਕੱਦਮਾ ਦਰਸੀਗਾ 330 ਨੰਬਰ 24 ਦਈ ਇਦੇ ਵਿੱਚ ਇਹਨਾਂ ਨੇ ਇੱਕ ਹੋਟਲ ਮਾਲਕ ਤੋਂ ਫਰੋਤੀ ਵਗੈਰਾ ਮੰਗੀ ਸੀ ਤੇ ਉਹਦੀ ਕਟਮਾਰ ਵਗੈਰਾ ਕੀਤੀ ਸੀ। ਉਹਦੇ ਸਬੰਧ ਦੇ ਵਿੱਚ ਇਹ ਪਹਿਲਾਂ ਵੀ ਜਿਹੜਾ ਸਾਡਾ ਦੋਸ਼ੀ ਆ ਜਿਗ ਪੁਠਾਣੇ ਦਾ।